ਅੱਜ ਤੁਹਾਨੂੰ ਦਿਖਾਵਾਂਗੇ ਅਸੀਂ ਇੱਕ ਸਤਲੁਜ ਦਰਿਆ ਦਾ ਦ੍ਰਿਸ਼। ਪਾਣੀ ਆ ਰਿਹਾ ਹੈ ਤੇ ਇਹ ਦਰਿਆ ਦਾ ਪਾਣੀ ਹੈ। ਪਾਣੀ ਪਿੱਛੋਂ ਪਤਾ ਲੱਗਿਆ ਕਿ ਛੱਡ ਦਿੱਤਾ ਗਿਆ ਹੈ, ਕੁਛ ਪਾਣੀ ਪਹੁੰਚਿਆ ਤੇ ਇਹ ਉਹਨਾਂ ਨੇ ਸਰਕਾਰ ਨੇ ਇੱਥੇ ਡੈਮ ਬਣਾਇਆ, ਕਿਉਂਕਿ ਜਦੋਂ ਇੱਧਰੋਂ ਅਸੀਂ ਦੇਖਦੇ ਹਾਂ ਤੇ ਇਹ ਸਾਡੇ ਸਾਥੀ ਵੀ ਖੜੇ ਆ। ਅੱਜ ਇਹਨਾਂ ਦੇ ਨਾਲ ਆ ਕੇ ਮੌਕਾ ਮਿਲਿਆ ਇਸ ਦਰਿਆ ਨੂੰ ਦੇਖਣ ਦਾ ਤੇ ਇੱਥੋਂ ਜਿਹੜਾ ਇਹਦੀ ਗੁਲਾਈ ਬਣਦੀ ਹੈ। ਪਾਣੀ ਇੱਥੇ ਸਿੱਧਾ ਇਸ ਸਾਈਡ ਤੋਂ ਆ ਕੇ ਸਿੱਧਾ ਇਹਦੇ ਨਾਲ ਟਕਰਾ ਕੇ ਤੇ ਫਿਰ ਐ ਨੂੰ ਪਾਕਿਸਤਾਨ ਵਾਲੇ ਪਾਸੇ ਜਿਹੜਾ ਹੈ ਇਹ ਲਹਿੰਦੇ ਪਾਸੇ ਨੂੰ ਨਿਕਲ ਜਾਂਦਾ। ਪਰ ਪਾਣੀ ਦਾ ਬਚਾਵ ਕਿਵੇਂ ਕਰਨਾ ਹੈ, ਬਚਾਣੀ ਦੇ ਉੱਪਰ ਪਾਣੀ ਦੇ ਉੱਪਰ ਆਪਾਂ ਗੱਲਬਾਤ ਵੀ ਕਰਨੀ ਹੈ ਤੇ ਗੱਲਬਾਤ ਕਰਦੇ ਹਾਂ, ਕਿਉਂਕਿ ਪਾਣੀ ਦਾ ਜਿਹੜਾ ਲਗਾਤਾਰ ਵੱਧ ਰਿਹਾ, ਪਾਣੀ ਦਾ ਜਿਹੜਾ ਪਾਣੀ ਦਾ ਬਹਾਵ ਜਿਹੜਾ ਉਹ ਤੇਜ਼ ਹੋ ਰਿਹਾ ਹੈ ਤੇ ਲਗਾਤਾਰ ਪਾਣੀ ਪਤਾ ਲੱਗਿਆ ਕਿ ਪਿੱਛੋਂ ਛੱਡ ਕੇ ਤੇ ਇਹਨੂੰ ਜਿਹੜਾ ਇਹਦਾ ਬਹਾਵ ਜਿਹੜਾ ਉਹ ਤੇਜ਼ ਹੋ ਰਿਹਾ। ਇਹ ਪਿੰਡ ਦੋਨਾ ਨਾਨਕਾ ਤੇ ਤੇਜਾ ਰੋਹਿਲਾ ਦੇ ਵਿੱਚ ਜਿਹੜਾ ਇੱਕ ਇਹ ਦੋਨਾ ਨਾਨਕਾ ਵੱਲੋਂ ਪਾਣੀ ਆ ਰਿਹਾ ਇਸ ਸਾਈਡ ਤੋਂ ਤੇ ਇੱਥੇ ਜਿਹੜਾ ਸਿੱਧਾ ਟਕਰਾ ਕੇ ਪਾਣੀ ਇਸ ਸਾਈਡ ਨੂੰ ਜਿਹੜਾ ਉਹ ਪਾਕਿਸਤਾਨ ਵਾਲੇ ਪਾਸੇ ਨੂੰ ਨਿਕਲ ਜਾਂਦਾ ਹੈ। ਅੱਗੇ ਇਸ ਤੇ ਪੁਲ ਹੈ ਜਿਹੜਾ ਸਰਕਾਰ ਨੇ ਪੁਲ ਬਣਾਇਆ ਤੇ ਪੁਲ ਤੋਂ ਨਿਕਲ ਕੇ ਤੇਜਾ ਰੋਹਿਲਾ ਤੇ ਨਾਲ ਜਿਹੜਾ ਦੋਨਾ ਨਾਨਕਾ ਵਾਲੇ ਪਾਸੇ ਨਿਕਲਦਾ ਤੇ ਪਾਣੀ ਜਿਹੜਾ ਇਹਦਾ ਜਿਹੜਾ ਬਹਾਵ ਤੇਜ਼ ਹੋ ਰਿਹਾ ਤੇ ਇਹਦਾ ਲਗਾਤਾਰ ਇਹ ਪਾਣੀ ਵੱਧ ਰਿਹਾ ਹੈ। ਹਾਂਜੀ, ਪਾਣੀ ਬਾਰੇ ਤੁਹਾਡੇ ਕੋਲ ਕੁਝ ਪੁੱਛਣਾ ਹੈ ਵੀ ਪਾਣੀ ਜਿਹੜਾ ਹੈ ਇਹ ਲਗਾਤਾਰ ਵੱਧ ਰਿਹਾ ਹੈ, ਦਰਿਆ ਦਾ ਪਾਣੀ ਹੈ, ਬਾਰਿਸ਼ਾਂ ਦਾ ਪਾਣੀ ਹੈ, ਤਾਂ ਇਹ ਪਾਣੀ ਕਿਵੇਂ ਨੂੰ ਵੇਖਦੇ ਹੋ ਤੁਸੀਂ?
ਇਹ ਪਾਣੀ ਜਿਹੜਾ ਸਾਡੇ ਹਿਮਾਲਿਆ ਪਰਬਤ ਦੇ ਉੱਪਰ ਵਰਖਾ ਪੈਣ ਕਾਰਨ ਤੇ ਜਿਹੜੀ ਉੱਥੋਂ ਦੀ ਬਰਫ਼ ਜਿਹੜਾ ਖੋਏ ਵਰਗਾ ਪਾਣੀ ਜਿਹੜਾ ਹੈ ਉੱਥੋਂ ਬਰਫ਼ ਦੇ ਖੁਰਨ ਕਾਰਨ ਚੱਲਦਾ ਹੈ ਤੇ ਸਤਲੁਜ ਦਰਿਆ ਦੇ ਰਾਹੀਂ ਜਿਹੜਾ ਇਹ ਪਿੰਡ ਤੇਜਾ ਰਵੇਲਾ ਤੋਂ ਪਾਕਿਸਤਾਨ ਵੱਲ ਇਹ ਵਹਿ ਜਾਂਦਾ ਹੈ। ਕਿਉਂਕਿ ਚਾਹੀਦਾ ਤਾਂ ਹੈ ਸਰਕਾਰ ਨੂੰ ਕਿ ਕਹਿੰਦੇ ਨੇ ਵੀ ਸਾਡੇ ਕੋਲ ਰੁਜ਼ਗਾਰ ਦਾ ਪ੍ਰਬੰਧ ਹੀ ਨਹੀਂ। ਜੇ ਰੁਜ਼ਗਾਰ ਦਾ ਪ੍ਰਬੰਧ ਕਰਨਾ ਹੋਵੇ ਤੇ ਇੱਥੇ ਜਾਲ ਸਿਸਟਮ ਬਣਾ ਕੇ ਤੇ ਮੱਛੀ ਪੈਦਾ ਕਰਕੇ ਤੇ ਨਾਲੋਂ ਨਾਲ ਜਿਹੜਾ ਹੈ ਜਾਲ ਸਿਸਟਮ ਦੇ ਰਾਹੀਂ ਇੱਕ ਤਾਂ ਪਾਣੀ ਦਾ ਲੈਵਲ ਉੱਪਰ ਆਏਗਾ ਤੇ ਇੱਕ ਨਾਲ ਕਿੰਨੇ ਹੀ ਲੋਕਾਂ ਨੂੰ ਰੁਜ਼ਗਾਰ ਦਿੱਤਾ ਜਾ ਸਕਦਾ ਹੈ। ਕੁਝ ਮੱਛੀ ਫੜਨ ਦਾ ਕੰਮ ਕੀਤਾ ਜਾਏਗਾ, ਕੁਝ ਉੱਥੇ ਜਿਹੜਾ ਕੰਪਿਊਟਰੀਕਰਨ ਤਲਾਈ ਵਗੈਰਾ ਦਾ ਕੰਮ ਕਰਨ ਵਾਸਤੇ, ਕਿਉਂਕਿ ਸਰਕਾਰਾਂ ਇਸ ਵੱਲ ਧਿਆਨ ਦੇਣ। ਕਹਿੰਦੇ ਨੇ ਵੀ ਸਾਡੇ ਕੋਲ ਪਾਣੀ ਹੈ ਹੀ ਨਹੀਂ, ਸਾਡਾ ਜਿਹੜਾ ਪੰਜਾਬ ਹੈ ਜਿਹੜਾ ਉਹ ਰਾਜਸਥਾਨ ਬਣਨ ਜਾ ਰਿਹਾ, ਕਿਉਂਕਿ ਰਾਜਸਥਾਨ ਤਾਂ ਹੀ ਨਹੀਂ ਬਣ ਸਕਦਾ ਸਾਡਾ ਇਲਾਕਾ ਪੰਜਾਬ, ਕਿਉਂਕਿ ਜੇਕਰ ਇਸ ਪਾਣੀ ਦੀ ਸੰਭਾਲ ਕੀਤੀ ਜਾਵੇ, ਜਦੋਂ ਬਰਸਾਤ ਦੇ ਦਿਨ ਇਹ ਦਿਨ ਆਉਂਦੇ ਆ ਤਾਂ ਇਹ ਪਾਣੀ ਜਿਹੜਾ ਹੈ ਇਹ ਪਾਕਿਸਤਾਨ ਨੂੰ ਵਹਿ ਕੇ ਕਿੰਨੇ ਹੀ ਕਿਊਸਬ, ਹਜ਼ਾਰਾਂ ਕਿਊਸਬ ਜਿਹੜਾ ਉਹ ਸਮੁੰਦਰ ਵੱਲ ਚਲਾ ਜਾਂਦਾ ਹੈ। ਜੇਕਰ ਸਰਕਾਰਾਂ ਇੱਧਰ ਧਿਆਨ ਦੇਣ ਤੇ ਇੱਧਰ ਕਾਫੀ ਜਿਹੜਾ ਪਾਣੀ ਦਾ ਲੈਵਲ ਵੀ ਵਧੀਆ ਹੋ ਸਕਦਾ ਹੈ ਔਰ ਪੀਣ ਵਾਲਾ ਪਾਣੀ ਵੀ ਸਾਫ਼ ਹੋ ਸਕਦਾ ਹੈ ਜਿੰਨਾ ਇਲਾਕਾ ਜਿਹੜਾ ਹੈ, ਕਿਉਂਕਿ ਜੇ ਜੇ ਨਾ ਦੇਣਾ ਹੋਵੇ ਆਪਣੇ ਪੂਰੇ ਦੇਸ਼ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਤੇ ਪਾਣੀ ਸਟੋਰ ਕਰਕੇ ਉਧਰ ਵੀ ਜਿਹੜਾ ਦਿੱਤਾ ਜਾ ਸਕਦਾ।